ਗੁਰਦਾਸਪੁਰ ਦੇ ਇੱਕ ਨਿੱਜੀ ਕਾਲਜ ਦੇ ਵਿਦਿਆਰਥੀਆਂ ਦੀ ਲੜਾਈ 'ਚ ਚੱਲੀਆਂ ਸ਼ਰੇਆਮ ਗੋਲੀਆਂ। ਇੱਕ ਗੁੱਟ ਨੇ ਦੂਜੇ ਗੁੱਟ ਦੇ ਨੌਜਵਾਨਾਂ ਉੱਪਰ ਕੀਤੀ ਫਾਇਰਿੰਗ। 4 ਨੌਜਵਾਨ ਗੋਲੀਆਂ ਲੱਗਣ ਨਾਲ ਹੋਏ ਜ਼ਖਮੀ, ਇੱਕ ਨੌਜਵਾਨ ਦੀ ਹੋਈ ਮੌਤ। ਕਾਲਜ ਵਿੱਚ ਕਿਸੇ ਗੱਲ ਨੂੰ ਲੈ ਕੇ ਦੋਨਾਂ ਗੁੱਟਾਂ ਵਿਚਕਾਰ ਹੋਇਆ ਸੀ ਤਕਰਾਰ। ਪਿੰਡ ਹਾਰਦਨ ਦੀ ਪੁਲੀ ਤੇ ਆਪਸ ਵਿੱਚ ਭਿੜੇ ਕਾਲਜ ਦੇ ਦੋਨਾਂ ਗੁੱਟਾਂ ਦੇ ਵਿਦਿਆਰਥੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਅਤੇ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ।
ਅਸੀਂ ਫੈਲਾਬਾਦ ਤੋਂ।
ਤੇ ਕੀ ਕਰਨਾ ਹੈ ਸ਼ਹਿਰ?
ਸਰ, ਅਸੀਂ ਕੱਪੜੇ ਲੈਣ ਆਏ ਆ ਤੇ ਰਾਹ 'ਚ ਅਸੀਂ ਜਾਣ ਦੇ ਜਦੋਂ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚੋਂ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਹੁੰਦਿਆਂ ਗੋਲੀਆਂ ਮਾਰਨ ਡੈ ਪਏ ਸਰ ਸਾਡੇ।
ਨਹੀਂ, ਨਜਾਇਜ਼ ਦਾ ਗੋਲੀ ਕਿ ਮਾਤਾ ਦੀ ਲਾਗ ਹੈਗੀ?
ਨਹੀਂ, ਸਾਡੀ ਨਹੀਂ ਸਰ ਹੈਗੀ।
ਕਿੰਨੇ ਜਣੇ ਜ਼ਖਮੀ ਹੋਏ?
ਸਰ, ਹੋਏ ਨੇ ਪੰਜ ਸੱਤ ਜਾਣੇ ਸਰ।
ਤੇ ਵੀ ਲੱਗੀ ਗੋਲੀ?
ਹਾਂਜੀ ਸਰ, ਮੇਰੇ ਲੱਤ 'ਚ ਲੱਗੀ।
ਕਿੰਨੇ ਰੌਂਡ ਫਾਇਰ ਕੀਤੇ ਉਹਨਾਂ ਨੇ?
ਇੰਨਾ ਨਹੀਂ ਸਰ ਪਤਾ, ਵਾਹਵਾ ਕੀਤੇ ਉਹਨਾਂ ਦਾ।
ਫਾਦਰ ਨਾਮ ਕੀ ਹੈ?
ਹਰਜੀਤ ਸਿੰਘ ਸਰ, ਹਰਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਫੈਲਾਬਾਦ ਤੋਂ।
ਇਹਦੇ ਕੀ ਸਾਰੀ ਬਾਤ ਹੋਈ ਆ?
ਸਰ, ਮੇਰਾ ਪਿੰਡ ਜੋਗੋਵਾਲ ਬੇਦੀਆਂ, ਗੁਰਪਾਲ ਸਿੰਘ ਨਾਮ ਮੇਰਾ। ਅਸੀਂ ਸਰ ਬਰਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ। ਅਸੀਂ ਨਾ ਪਹਿਲਾਂ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜ੍ਹਾ ਇੱਧਰ ਬਹਿ ਜਾਂਦੇ। ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਡੈ ਪਏ। ਦੋਵਾਂ ਕੋਲ ਬਲੈਕ ਪਿਸਟਲ ਸੀ ਤੇ ਇੱਕ ਕੋਲ ਸਿਲਵਰ ਕਲਰ ਦਾ ਸੀ ਤੇ ਤਿੰਨਾਂ ਚੌਹਾਂ ਨੇ ਮੂੰਹ ਬੱਧੇ ਸੀ। ਸਰ, ਆਉਂਦਿਆਂ ਗੋਲੀਆਂ ਮਾਰਨ ਡੈ ਪਏ ਤੇ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ। ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਵਾਰ ਲੱਤ ਤੇ ਮਾਰੀ ਕਿ ਡਿੱਗ ਗਈ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਸਾਡੇ ਸਰ ਚਾਰ ਬੰਦੇ ਜ਼ਖਮੀ ਹੋਏ ਆ ਜੀ।
ਕਿੱਥੇ ਹੁਣ ਬਾਕੀ ਕਿੱਥੇ?
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਅਜੇ ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ ਜਾ ਕੇ।
ਕੋਈ ਲਾਗ ਡਾਟ ਮਾਰੀ ਕਿਉਂ, ਕੀ ਕੋਈ ਲਾਗ ਡਾਟ ਹੈਗੀ?
ਸਰ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੁੜੇ ਆਇਆ ਸੀ ਤੇ ਅੱਗੋਂ ਆਹ ਮੁੰਡੇ ਮਿਲ ਪਏ ਵੀ ਆ ਜਾ ਕੋਈ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ। ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਸੀ, ਕਾਹਦੀ ਲਾਗ ਡਾਟ ਜਾਂ ਕੀ ਗੱਲ ਸੀ। ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ ਲੱਗ ਪਏ।
ਨਹੀਂ ਸਰ, ਪਤਾ ਨਹੀਂ, ਮੂੰਹ ਬੱਧੇ ਸੀ ਸਰ, ਵਰਨਾ ਗੱਡੀ ਚਿੱਟੇ ਰੰਗ ਦੀ।
ਤੁਸੀਂ ਹੱਲੇ ਗਏ ਸੀ ਇੱਥੇ?
ਨਹੀਂ ਨਹੀਂ ਸਰ, ਅਸੀਂ ਤਾਂ ਬਰਗਰ ਖਾਣ ਦੇ ਬਰਗਰ
ਜੋਗੋਵਾਲ ਕੀ ਲੈਣ ਗਿਆ ਤੇ ਬਰਗਰ ਖਾਣ ਤੁਹਾਨੂੰ ਬੋਤਲਾਂ ਲੱਗੇ ਸੀ ਲੱਗਾ?
ਅਸੀਂ ਤੇ ਸਰ ਜੋੜੇ ਖਾਣ ਦੇ ਪਹਿਲਾਂ ਤੇ ਜੋੜਿਓ ਫਿਰ ਐਨੂੰ ਚਲ ਗਏ।
ਜੋੜੇ ਜੋਗੋਵਾਲ ਤੇਰਾ ਪਿੰਡ ਤੇ?
ਇੱਕ ਕੰਮ ਆਏ
ਜੋੜੇ ਦਾ ਸਰ ਮੈਂ ਸਿਲੰਡਰ ਦੇਣ ਆਇਆ ਕਿਸੇ ਦੇ ਘਰ।
ਜੋਗੋਵਾਲ ਤੇਰਾ ਪਿੰਡ ਹੈ, ਬਰਗਰ ਖਾਣ ਤੇ ਜੋੜੇ ਆ।
ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ।
ਹਾਂ।
ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚੱਲੀਏ ਗੁਰਦਾਸਪੁਰ ਘੁੰਮ ਫਿਰ ਕੇ ਆਉਂਦੇ। ਹੱਲਾ ਨਹੀਂ ਸਰ, ਗੁਰਦਾਸਪੁਰ ਖਾਣ ਪੀਣ ਆਏ ਸੀ ਅਸੀਂ।
ਠੀਕ ਹੈ।
ਮੇਰਾ ਨਾਮ ਡਾਕਟਰ ਨਿਕਿਤਾ ਹੈ, ਮੈਂ ਐਮਰਜੈਂਸੀ ਵਿਭਾਗ 'ਚ ਕੰਮ ਕਰਦੀ ਹਾਂ, ਸਰਕਾਰੀ ਹਸਪਤਾਲ ਬੱਬਰੀ। ਇੱਥੇ ਚਾਰ ਬੰਦੇ ਆਏ ਹੈ ਗਨ ਸ਼ੋਟ ਵੂੰਡ ਦੇ ਨਾਲ। ਇੱਕ ਬੰਦੇ ਦੇ ਜਿਹੜੇ ਪੇਟ 'ਚ ਗੋਲੀ ਵੱਜੀ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ। ਜਿਹੜੇ ਤਿੰਨ ਹੈ, ਉਹਨਾਂ ਦਾ ਇਲਾਜ ਚੱਲਦਾ ਪਿਆ ਹੈ।
ਹੁਣ ਦੋ ਇੱਥੇ ਆ ਪੜਦਾ ਗਏ ਸੀ?
ਨਹੀਂ, ਇੱਥੇ ਆਪਣੇ ਕੋਲ ਤਿੰਨ ਜਣੇ ਹੈ। ਦੋ ਜਣੇ ਸਾਡੇ ਕੋਲ ਬੈੱਡ ਤੇ ਬੈਠੇ ਹੋਏ ਹੈ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਲਈ ਭੇਜੇ।
ਇਹਨਾਂ ਦੇ ਕੁਐਸਚਨ ਕਿੱਥੇ ਹੈਗੇ ਪਤਾ ਨਹੀਂ?
ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ।
ਟ੍ਰੀਟਮੈਂਟ ਚੱਲਦਾ ਪਿਆ?
ਟ੍ਰੀਟਮੈਂਟ ਚੱਲਦਾ।
ਇੱਕ ਨੂੰ ਰੈਫਰ ਕਰਤਾ?
ਹਾਂਜੀ, ਇੱਕ ਨੂੰ ਰੈਫਰ ਕਰ।
ਇੱਥੇ ਹਰਦੋ ਛੰਨੀਆਂ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਜਿੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ ਤੇ ਜਿਸ 'ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਆ। ਇਹ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਹੋਈ।
ਕਿਹੜੇ ਕਾਲਜ ਦੇ ਬੱਚੇ ਸਰ?
ਨਹੀਂ, ਕਾਲਜ ਦੇ, ਪਰਫੈਕਟਲੀ ਕਾਲਜ ਦੇ ਕਿਸੇ ਦੇ ਵੀ ਇੱਦਾਂ ਬੱਚੇ ਹੈਗੇ, ਅਲੱਗ-ਅਲੱਗ ਥਾਵਾਂ ਤੋਂ ਹੈਗੇ ਆ ਜੋ ਪਤਾ ਲੱਗਾ।
ਪਹਿਲਾਂ ਪਤਾ ਲੱਗਾ ਕਾਲਜ ਲੜਾਈ ਹੋਈ ਕੱਲ?
ਨਹੀਂ, ਉਹ ਸਾਡੇ ਕੋਈ ਸਾਡੇ ਨੌਲੇਜ ਕੋਈ ਨਹੀਂ ਲੜਾਈ।
ਅੱਛਾ, ਤੇ ਹੁਣ ਇਹ ਪਤਾ
ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੁਹਾਨੂੰ ਬੰਦੇ ਇਕੱਠੇ ਹੋਏ ਸੀਗੇ ਤੇ ਇੱਥੇ ਝਗੜਾ ਹੋਇਆ। ਜਦੋਂ ਤੇ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਹਾਂ ਤਾਂ ਪਹਿਲਾਂ ਇਹ ਸਭ ਕੁਝ ਹੋ ਚੁੱਕਾ ਸੀ।
ਦੋ ਧੜੇ ਦੀ ਲੜਾਈ ਹੋਈ?
ਦੋ ਧੜੇ।
ਉਹਦੇ 'ਚ ਇੱਕ ਮੁੰਡਾ ਮਰ ਗਿਆ, ਚਾਰ ਫੱਟੜ ਹੋ ਗਏ।
ਹਾਂ।
ਤੇ ਜਿਹੜੇ ਗੋਲੀ ਚਲਾਉਣ ਵਾਲਾ ਪਤਾ ਲੱਗਾ ਕੌਣ ਸੀ?
ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ, ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿੰਨੇ ਹੁਣ ਸਰ ਬਰਾਮਦ ਹੋਏ?
ਉਹ ਸਾਡੇ ਨੂੰ ਸਾਡੀ ਟੀਮ ਜਿਹੜੀ ਆ ਫੋਰੈਂਸਿਕ ਵਾਲੀ, ਉਹ ਦੱਸੂਗੀ ਤੁਹਾਨੂੰ।
ਕਿੰਨੀ ਰੋਡ ਫਾਇਰਿੰਗ ਹੋਈ ਪਤਾ ਕੋਈ?
ਨਹੀਂ, ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੋਣੀ ਆ ਫਾਇਰਿੰਗ, ਲੱਗੀ ਆ ਚਾਰ ਪੰਜ ਗੋਲੀਆਂ।
ਸਰ, ਇਹਨਾਂ ਨੇ ਵੀ ਹੱਥ ਚਲਾਏ?
ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦਾਤਰ ਦੂਤਰ ਪਿਆ ਵਾ ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ ਤੇ ਕੋਈ ਸਾਰੇ ਅਰੈਸਟ ਹੋ ਜਾਣਗੇ।